ਜੀ।
ਰਿਹਾ ਪੂਰਾ ਕੱਦ ਕਾਠ ਵੀ ਐਨ ਮੇਰਾ, ਜਾਣੀ ਕਿ ਕੱਦ ਤਕਰੀਬਨ ਛੇ ਫੁੱਟ ਆ। ਜੇ ਮੇਰੇ ਉੱਤੇ ਮੇਰਾ ਇੱਕ ਹੋਰ ਬੰਦਾ ਖੜਾ ਲਈਏ ਛੇ ਫੁੱਟ ਦਾ, ਤਾਂ ਉੱਡਾ ਉੱਡੀ ਮੱਕੀ ਸੀ ਮੇਰੀ।
ਜੀ ਮ
ਹਾਂਜੀ, ਲੇਟ ਬਿਜਾਈ ਕਰੀ ਸੀ ਇਹਦੀ ਦਸ ਮਾਰਚ ਨੂੰ, ਅਤੇ ਇਹ ਮਤਲਬ ਫਿਰ ਵੀ ਜਿਹੜੀਆਂ ਸਾਡੀਆਂ ਮੱਕੀਆਂ ਦਸ ਪੰਦਰਾਂ ਦਿਨ ਪਹਿਲਾਂ ਲੱਗੀਆਂ ਹੋਈਆਂ ਸੀ, ਉਹਨਾਂ ਦੇ ਨਾਲ ਹੀ ਵੱਢੀ ਗਈ ਸੀ ਜੀ।
ਜੀ। ਬਰਾਬਰ।
ਦੂਜਾ ਮੇਰਾ ਝਾੜੇ ਵਿੱਚ ਉਸ ਮਿਆਨ ਮੰਨ ਕੇ ਚੱਲੋ ਵੀ ਚਾਲੀ ਕੁਇੰਟਲ ਨਿਕਲਿਆ।
ਸੁਕਾਈ ਤੇ ਸਾਡਾ ਨੱਬੇ ਰੁਪਏ ਰੇਟ ਵੱਧ ਲੱਗਿਆ।
ਕੁਆਲਿਟੀ ਮਗਰ।
ਕੁਆਲਿਟੀ ਮੱਕੀ ਬੀਜੀ ਤਾਂ ਦੂਜੀਆਂ ਵੈਰਾਈਟੀਆਂ ਦੇ ਨਾਲ ਹੀ ਤਕਰੀਬਨ ਅਸੀਂ ਉਹਦੀ ਬਿਜਾਈ ਕਰਤੀ।
ਜੀ। ਜੀ ਜੀ।
ਬਿਜਾਈ ਕੀਤੀ ਪਹਿਲਾਂ ਤਾਂ ਉਹ ਦਸ ਦਿਨ ਉਹ ਤੋਂ ਪੱਕੀ ਪਹਿਲਾਂ ਦੂਜੀ ਵੈਰਾਈਟੀ ਤੋਂ।
ਅੱਛਾ, ਕਿਸਾਨ ਨੇ ਸਾਨੂੰ ਦੱਸਿਆ ਵੀ ਸੱਜਣੋ ਆਲੂਆਂ ਦੀ ਪਟਾਈ ਦਾ ਜਿਹੜਾ ਸੀਜ਼ਨ ਆ ਉਹ ਆ ਗਿਆ, ਤੇ ਇਸ ਵਕਤ ਜਿਵੇਂ ਕਹਿੰਦੇ ਹੁੰਦੇ ਵੀ ਆਲੂ ਲਾਉਣਾ ਬਿਉਂਤੀ ਬੰਦੇ ਦਾ ਕੰਮ ਆ, ਤੇ ਇਸ ਵਕਤ ਬਿਉਂਤਾਂ ਚੱਲ ਰਹੀਆਂ ਵੀ ਅਗਲੀ ਫਸਲ ਆ ਜਿਹੜੀ ਉਹ ਕਿਹੜੀ ਲੱਗੇ। ਤੇ ਜਦੋਂ ਅਸਲ ਦੇ ਵਿੱਚ ਕਿਸਾਨ ਅਗਲੀ ਫਸਲ ਲਾਉਣ ਬਾਰੇ ਸੋਚਦੇ ਆ ਤਾਂ ਪੁਰਾਣੇ ਕਿਸਾਨਾਂ ਨਾਲ ਆਪਣੇ ਤਜਰਬੇ ਆ ਜਿਹੜੇ ਉਹ ਸਾਂਝੇ ਜ਼ਰੂਰ ਕਰਦੇ ਆ ਕਿ ਆਪਣਾ ਪਿਛਲੀ ਵਾਰ ਕੀ ਤਜਰਬਾ ਰਿਹਾ, ਮਾੜੇ ਚੰਗੇ ਸਾਰਿਆਂ ਦੇ ਤਜਰਬੇ ਹੁੰਦੇ ਆ। ਤਾਂ ਆਪਣੇ ਨਾਲ ਪਿੰਡ ਰਕਬੇ ਦੇ ਵਿੱਚ ਆ ਤੇ ਰਕਬੇ ਦੇ ਆਲੇ ਦਾਲੇ ਦੇ ਪਿੰਡਾਂ ਦੇ ਕੁਝ ਆਲੂਆਂ ਵਾਲੇ ਕਿਸਾਨ ਆਪਣੇ ਨਾਲ ਖੜੇ ਆ, ਜਿਨ੍ਹਾਂ ਦਾ ਅਗਲੇ ਸਾਲ ਜਿਹੜੀ ਤੀਸਰੀ ਫਸਲ ਆਪਾਂ ਲਾਉਂਦੇ ਹੁੰਦੇ ਆ, ਆਲੂਆਂ ਤੋਂ ਬਾਅਦ ਫਸਲ ਲਾਉਂਦੇ ਹੁੰਦੇ ਆ, ਉਹਦੇ ਸੰਬੰਧ ਦੇ ਵਿੱਚ ਕੀ ਤਜਰਬਾ ਰਿਹਾ, ਕਿਹੜੀ ਫਸਲ ਲਾਈ, ਕਿੰਨੇ ਕੁ ਟਾਈਮ ਦੇ ਵਿੱਚ ਹੋ ਜਾਂਦੀ ਹੈ, ਚੰਗੀ ਰਹੀ ਮਾੜੀ ਰਹੀ, ਕੀ ਤਜਰਬਾ ਰਿਹਾ, ਆਪਾਂ ਸਾਰਾ ਤਜਰਬਾ ਇਹਨਾਂ ਦਾ ਸਾਂਝਾ ਕਰਦੇ ਹਾਂ, ਆਪਾਂ ਇਹਨਾਂ ਦਾ ਸਵਾਗਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ। ਬਾਈ ਜੀ ਇੱਕ ਇੱਕ ਕਰਕੇ ਮੈਨੂੰ ਤਜਰਬਾ ਦੱਸੀ ਜਾਇਓ ਕਿ ਤੁਹਾਡਾ ਕੀ ਤਜਰਬਾ ਰਿਹਾ, ਤੁਹਾਡਾ ਨਾਂ ਕੀ ਆ, ਪਹਿਲਾਂ ਤਾਂ ਮੈਨੂੰ ਨਾਂ ਦੱਸੋ।
ਮੇਰਾ ਨਾਮ ਗੁਰਦੀਪ ਸਿੰਘ ਆ।
ਗੁਰਦੀਪ ਬਾਈ, ਕਿਹੜਾ ਪਿੰਡ ਆ ਤੁਹਾਡਾ?
ਪਿੰਡ ਸਾਡਾ ਚੱਕ ਕਲਾਂ ਹਾਂਜੀ।
ਚੱਕ ਕਲਾਂ, ਇੱਧਰ ਨੇੜੇ ਹੀ ਆ ਰਕਬੇ ਦੇ।
ਹਾਂਜੀ, ਮੁੱਲਾਪੁਰ ਦਾਖੇ ਦੇ ਨੇੜੇ ਹੀ ਆ।
ਕਿੰਨੇ ਕਿੱਲੇ ਆਲੂਆਂ ਦੇ ਲਾਉਨੇ ਤੁਸੀਂ?
ਆਲੂਆਂ ਦੇ ਲਾਉਂਦੇ ਆ ਤੀਹ ਤੋਂ ਪੈਂਤੀ ਕਿੱਲੇ।
ਉਸ ਤੋਂ ਬਾਅਦ ਮੱਕੀ ਲਾਈ, ਮੂੰਗੀ ਲਾਈ, ਕੀ ਲਾਇਆ?
ਨਹੀਂ, ਮੂੰਗੀ ਤਾਂ ਅਸੀਂ ਲਾਈ ਨਹੀਂ ਹੈ ਕਦੇ, ਅਸੀਂ ਮੱਕੀ ਵੀ ਲਾਉਂਦੇ ਆ, ਜਾਂ ਪਹਿਲਾਂ ਮੈਂਥਾ ਲਾਉਂਦੇ ਸੀ, ਉਹ ਮੈਂਥੇ ਦਾ ਥੋੜ੍ਹਾ ਜਿਹਾ ਰੁਝਾਨ ਘੱਟ ਗਿਆ, ਹੁਣ ਜ਼ਿਆਦਾ ਮੱਕੀ ਵੱਲੀ ਹੋਈ ਹੈ।
ਜੀ। ਹਾਂਜੀ ਹਾਂਜੀ। ਮੱਕੀ ਵੱਲ ਹੋ ਗਈ। ਮੱਕੀ ਦਾ ਕੀ ਤਜਰਬਾ ਰਿਹਾ ਤੁਹਾਡਾ? ਮਤਲਬ ਆਪਾਂ ਮੱਕੀਆਂ ਸਾਰੇ ਹੀ ਲਾਉਂਦੇ ਆ ਹਨਾ, ਚੱਲਦੀਆਂ ਜਿਹੜੀਆਂ ਕੰਪਨੀਆਂ, ਪਿਛਲੇ ਸਾਲਾਂ ਤੋਂ ਕੀ ਤਜਰਬਾ ਰਿਹਾ, ਕਿਹੜੀ ਮੱਕੀ ਹੈ ਜਿਹੜੀ ਤੁਹਾਡੇ ਕੋਲ ਵਧੀਆ ਨਿਕਲਦੀ ਆ?
ਹਾਂਜੀ, ਪਿਛਲੇ ਸਾਲਾਂ 'ਚ ਅਸੀਂ ਜਿਵੇਂ ਆਮ ਵੈਰਾਈਟੀਆਂ ਜਿਹੜੀਆਂ ਪੁਰਾਣੀਆਂ ਚੱਲਦੀਆਂ, ਪਹਿਲਾਂ ਤਾਂ ਅਸੀਂ ਉਹੀ ਬੀਜਦੇ ਸੀ, ਸਾਨੂੰ ਚੰਗੀਆਂ ਲੱਗਦੀਆਂ ਸੀ।
ਜੀ। ਜੀ ਜੀ ਹਾਂ,
ਫਿਰ ਇਹਨਾਂ ਨੇ ਸਾਨੂੰ ਦਿੱਤੀ ਵੀ ਬਾਰਾਂ ਗਿਆਰਾਂ ਤੁਸੀਂ ਲਾਓ ਨਟਰਾਂਟਾ ਦੀ, ਕੰਡਟਰਾ ਕੰਪਨੀ ਦੀ ਬਾਰਾਂ ਗਿਆਰਾਂ ਅਸੀਂ ਮੱਕੀ ਸਾਨੂੰ ਇਹਨਾਂ ਨੇ ਪਿਛਲੇ ਸਾਲ ਬਜਾਤੀ, ਹਾਲਾਂਕਿ ਸਾਡਾ ਕੋਈ ਤਜਰਬਾ ਨਹੀਂ ਸੀ ਉੱਤੇ।
ਨਟਰਾਂਟਾ ਦੀ। ਜੀ ਜੀ।
ਚਲੋ ਇਹ ਕਹਿੰਦੇ ਵੀ ਵਧੀਆ ਰਹੂ, ਚਲੋ ਅਸੀਂ ਮੱਕੀ ਬੀਜਤੀ। ਉਹ ਮੱਕੀ ਬੀਜੀ ਤਾਂ ਦੂਜੀਆਂ ਵੈਰਾਈਟੀਆਂ ਦੇ ਨਾਲ ਹੀ ਤਕਰੀਬਨ ਅਸੀਂ ਉਹਦੀ ਬਿਜਾਈ ਕਰਤੀ।
ਜੀ ਜੀ ਜੀ।
ਬਿਜਾਈ ਕੀਤੀ ਪਹਿਲਾਂ ਤਾਂ ਉਹ ਦਸ ਦਿਨ ਉਹ ਤੋਂ ਪੱਕੀ ਪਹਿਲਾਂ ਦੂਜੀ ਵੈਰਾਈਟੀ ਤੋਂ।
ਅੱਛਾ, ਪਹਿਲਾਂ ਪੱਕ ਗਈ?
ਪਹਿਲਾਂ ਪੱਕ ਗਈ,
ਦਸ ਤਾਂ ਉਹੀ ਉਹ ਉਹੀ ਫਾਇਦਾ ਕਰ ਗਈ ਉਹ।
ਦਸ ਦਿਨ ਤਾਂ ਉਹੀ ਫਾਇਦਾ ਕਰ ਗਈ।
ਹੂੰ।
ਅਤੇ ਫਿਰ ਜਦੋਂ ਅਸੀਂ ਮੰਡੀ ਦੇ ਵਿੱਚ ਵੱਢ ਕੇ ਉਹਨੂੰ ਲੈ ਕੇ ਗਏ, ਅਤੇ ਜਦੋਂ ਉਹ ਮੱਕੀ ਸੁਕਾਈ, ਸੁਕਾਈ 'ਤੇ ਸਾਡਾ ਨੱਬੇ ਰੁਪਈਏ ਰੇਟ ਵੱਧ ਲੱਗਿਆ
ਜੀ। ਜੀ। ਕੁਆਲਿਟੀ ਮਗਰ।
ਕੁਆਲਿਟੀ ਮਗਰ।
ਜੀ।
ਇੱਕ ਤਾਂ ਉਹਦਾ ਦਾਣਾ ਮੋਟਾ ਵਾ, ਲਾਲੀ 'ਚ, ਅਤੇ ਉਹਦਾ ਬੋਲੀ 'ਤੇ ਵਿਕੀ ਸੀ ਇੱਥੇ ਮੁੱਲਾਪੁਰੀ ਰਕਬੇ ਮੰਡੀ 'ਚ, ਅਤੇ ਨੱਬੇ ਰੁਪਈਏ ਸਾਨੂੰ ਰੇਟ ਉਹਦਾ ਵੱਧ ਮਿਲਿਆ ਦੂਜੀਆਂ ਦੂਜੀਆਂ ਵੈਰਾਈਟੀਆਂ ਦੂਜੀਆਂ ਮੱਕੀਆਂ ਸਾਰਾ ਤਜਰਬਾ ਸੀ।
ਜੀ। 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 ਦੂਜੀਆਂ ਨਾਲ, ਮੱਕੀਆਂ ਨਾਲੋਂ, ਕਿਉਂਕਿ ਤੁਹਾਡੇ ਕੋਲ ਤਾਂ ਸਾਰਾ ਤਜਰਬਾ ਸੀ। ਹਾਂ
ਅਤੇ ਜੇ ਝਾੜ 'ਚ ਵੀ ਦੇਖੀਏ ਤਾਂ ਜਿਵੇਂ ਪਿਛਲੇ ਸਾਲ ਗਰਮੀ ਬਹੁਤ ਜ਼ਿਆਦਾ ਸੀ, ਤੇ ਗਰਮੀ ਦੇ ਮੁਤਾਬਕ ਵੀ ਦੂਜੀਆਂ ਵੈਰਾਈਟੀਆਂ ਦੇ ਤਕਰੀਬਨ ਬਰਾਬਰ ਹੀ ਛੱਤੀ ਕੁਆਂਟਲ ਦੀ ਸਾਡੀ ਮੱਕੀ ਇਹ ਨਿਕਲੀ ਆ।
ਜੀ। ਮਤਲਬ ਛੱਤੀ ਆਪਾਂ ਕਹਿ ਸਕਦੇ ਅਠੱਤੀ ਹੋ ਗਈ, ਦੋ ਕੁਆਂਟਲ ਤਾਂ ਪੈਸੇ ਹੀ ਵੱਧ ਮਿਲ ਗਏ, ਦੋ ਕੁਆਂਟਲ ਦੇ ਆਪਾਂ ਨੂੰ ਪੈਸੇ ਵੀ ਵੱਧ ਮਿਲ ਗਏ ਹਨਾ, ਵੀ ਦੋ ਕੁਆਂਟਲ ਜ਼ਿਆਦਾ ਵੀ ਨਿਕਲ ਆਈ ਤੇ ਦਸ ਦਿਨ ਆਪਣੀ ਸੰਭਾਈ, ਰੇਹ, ਪਾਣੀ ਸਾਰਾ ਕੁਝ ਘੱਟ ਵੀ ਲੱਗਿਆ ਹਨਾ।
ਪੈਸੇ ਵੱਧ ਗਏ, ਹਾਂ, ਪੈਸੇ ਵੀ ਵੱਧ ਗਏ, ਹਾਂ ਬਿਲਕੁਲ, ਸਾਰਾ ਕੁਝ ਬਚ ਗਿਆ, ਹਾਂ। ਫੇਰ ਇਹਦਾ ਇੱਕ ਚੱਕਰ ਇਹ ਆ ਵੀ ਇਹਦਾ ਟਾਂਡਾ ਮੋਟਾ ਥੱਲਿਓਂ ਤੇ ਸਿਰੇ ਤੱਕ ਹਰੀ ਰਹਿੰਦੀ ਆ।
ਜੀ ਜੀ। ਮਤਲਬ ਜੇ ਅਚਾਰ ਪਾਉਣਾ ਹੋਵੇ
ਹਾਂ, ਚਲੋ ਅਚਾਰ ਵਾਲਿਆਂ ਵਿੱਚ ਜ਼ਿਮੀਂਦਾਰਾਂ ਨੇ ਵਢਾਈ ਆ ਅਚਾਰ ਨੂੰ, ਅਸੀਂ ਤਾਂ ਜ਼ਿਆਦਾਤਰ ਮਤਲਬ ਪਕਾਈ ਹੋਈ ਆ, ਸਾਡਾ ਪਕਾਈ ਦਾ ਹੀ ਤਜਰਬਾ।
ਜੀ, ਪਕਾਈ ਹੈ ਤੁਹਾਡਾ, ਪਕਾਈ ਤੇ ਇਹੀ ਤਜਰਬਾ, ਪਕਾਈ ਤੇ ਤਜਰਬਾ ਤੁਹਾਡਾ।
ਤੇ ਊਂ ਜਾਣੀ ਕਿ ਦੂਜੀਆਂ ਮੱਕੀਆਂ ਨਾਲੋਂ ਹਾਈਟ ਵੀ ਇਹਦੀ ਤਕਰੀਬਨ ਚਾਰ ਪੰਜ ਇੰਚ ਜ਼ਿਆਦੇ ਆ, ਵੱਡੀ ਆ।
ਅੱਛਾ, ਵੱਡੀ ਹੋ ਗਈ ਸੀ। ਚਲੋ ਤੁਹਾਡੇ ਖੇਤ ਨਾ ਗੁਰਦੀਪ ਬਾਈ, ਹੋ ਸਕਦਾ ਕਿ ਤੁਹਾਡੇ ਖੇਤ ਦਾ ਮਿੱਟੀ ਦਾ ਫਰਕ ਹੋਵੇ ਹਨਾ, ਜਿੱਥੇ ਇਹ ਫਸਲ ਜ਼ਿਆਦਾ ਦੇਗੀ ਹੋਵੇ। ਆਪਾਂ ਹੋਰ ਕਿਸਾਨਾਂ ਨੂੰ ਪੁੱਛ ਲਈਏ।
ਬਿਲਕੁਲ ਬਿਲਕੁਲ।
ਤੁਹਾਡਾ ਪਿੰਡ ਕਿਹੜਾ ਬਾਈ ਜੀ, ਤੁਹਾਡਾ ਨਾਂ ਕੀ ਆ?
ਮੇਰਾ ਨਾਮ ਹਰਮਿੰਦਰ ਸਿੰਘ ਜੀ,
ਹਰਮਿੰਦਰ ਬਾਈ। ਤੇ ਤੁਹਾਡਾ ਪਿੰਡ ਕਿਹੜਾ?
ਰਕਬਾ ਜੀ।
ਤੁਸੀਂ ਰਕਬੇ ਦੇ ਆ, ਆ ਹੋਰ ਪਿੰਡ ਦੇ ਆ?
ਹਾਂ, ਇਹ ਚੱਕ ਤੋਂ ਨੇ ਬਾਈ ਜੀ। ਹਾਂਜੀ,
ਮਤਲਬ ਚੱਕ ਦਾ ਤੇ ਰਕਬੇ ਦਾ ਫਰਕ ਆ, ਤੇ ਇਹਦਾ ਮਤਲਬ ਮਿੱਟੀ ਦਾ, এনवायरमेंਟ ਦਾ ਫਰਕ ਪੈ ਗਿਆ।
ਹਾਂ, ਹੈਗਾ ਹੈਗਾ ਫਰਕ ਹੈਗਾ ਜੀ।
ਤੁਹਾਡਾ ਤਜਰਬਾ ਕੀ ਰਿਹਾ ਇਸ ਮੱਕੀ ਨਾਲ? ਇਹ ਲਾਈ ਤੁਸੀਂ ਮੱਕੀ?
ਹਾਂਜੀ, ਮੈਂ ਪਿਛਲੇ ਵਾਰ ਲਾਈ ਸੀ ਪੰਜ ਕਿੱਲੇ ਅਤੇ ਬਾਰਾਂ ਗਿਆਰਾਂ ਇਹ ਲਾਈ ਸੀ ਮੈਂ ਆਪਣੇ ਅੱਠ ਮਾਰਚ ਨੂੰ, ਅਤੇ ਕਟਾਈ ਕਰੀ ਇਹਦੀ ਮੈਂ ਜਾ ਕੇ ਜੀ ਆਪਣੇ ਛੱਬੀ ਜੂਨ ਨੂੰ, ਅਤੇ ਛੱਬੀ ਜੂਨ ਨੂੰ ਕਟਾਈ ਕਰੀ।
ਜੀ। ਅੱਠ ਮਾਰਚ ਨੂੰ। ਜੀ
ਇੱਕ ਤਾਂ ਇਹ ਰੇਟ ਵਿੱਚ ਸੌ ਰੁਪਇਆ ਵੱਧ ਵਿਕੀ, ਦੂਜਾ ਮੇਰਾ ਝਾੜੇ ਵਿੱਚ ਉਸ ਸਮੇਂ ਮੰਨ ਕੇ ਚੱਲੋ ਵੀ ਚਾਲੀ ਕੁਇੰਟਲ ਨਿਕਲਿਆ।
ਜੀ। ਚਾਲੀ ਕੁਇੰਟਲ ਝਾੜ ਤੁਹਾਡਾ ਨਿਕਲਿਆ ਆ ਅੱਠ ਮਾਰਚ ਨੂੰ ਲਾਉਣ ਤੋਂ ਬਾਅਦ।
ਹਾਂਜੀ, ਸੁਕਾ ਕੇ। ਹਾਂਜੀ ਹਾਂਜੀ ਹਾਂਜੀ।
ਤੇ ਤੁਹਾਡੇ ਕੋਲੇ ਵੀ ਕੱਦ ਜ਼ਿਆਦਾ ਕੀਤਾ ਨੇ ਤੁਹਾ
ਹਾਂ, ਹਾਈਟ ਬਹੁਤ ਸੋਹਣੀ ਜੀ, ਕੱਦ ਜ਼ਿਆਦਾ ਸੀਗਾ, ਪੱਤੇ ਚੌੜੇ ਸੀ ਅਤੇ ਗੁੱਲ ਕਟਾਈ ਦੇ ਵਿੱਚ ਦਾਣਾ ਪੂਰਾ ਵਧੀਆ ਸੀਗਾ, ਰੰਗ ਵਧੀਆ ਸੀ ਅਤੇ ਬਹੁਤ ਬਹੁਤ ਬਰੀਕ ਗੁੱਲ, ਕਟਾਈ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ।
ਜੀ ਜੀ। ਗੁੱਲ ਕਿੰਨਾ ਕੁ ਮੋਟਾ ਆਉਂਦਾ? ਗੁੱਲ ਪਤਲਾ।
ਹਾਂ, ਕੋਈ ਦਾਣਾ ਭੁਰਦਾ ਨਹੀਂ, ਕੋਈ ਦਿੱਕਤ ਨਹੀਂ ਆਈ।
ਮੈਂ ਐਂ ਕਹਿਣ ਲੱਗਿਆ ਸੀ ਵੀ ਕਦੇ ਇਹ ਤਾਂ ਨਹੀਂ ਹੋਇਆ ਵੀ ਜਦੋਂ ਮਸ਼ੀਨ ਆ ਤੇ ਉਹ ਦਾਣੇ ਤੋੜ ਦਿੰਦੀ ਆ।
ਨਹੀਂ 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 ਨਹੀਂ, ਕੋਈ ਦਿੱਕਤ ਨਹੀਂ ਆਈ, ਪੂਰਾ ਬੜਾ ਵਧੀਆ ਨਿਕਲਿਆ ਜੀ, ਮੋਟਾ ਅਤੇ ਸਾਫ਼, ਰੰਗ ਪੂਰਾ ਜੀ ਲਾਲ ਐਨ ਪੂਰਾ ਵਧੀਆ, ਪੂਰਾ ਵਧੀਆ, ਪੂਰਾ ਵਧੀਆ।
ਦਾਣਾ ਮੋਟਾ ਆਇਆ, ਰੰਗ ਕਿਹੋ ਜਿਹਾ ਆਉਂਦਾ? ਪੂਰਾ ਵਧੀਆ ਰੰਗ ਆਇਆ। ਮਤਲਬ ਤੁਹਾਡਾ ਤਜਰਬਾ ਇਹਨਾਂ ਦੇ ਨਾਲ ਤਕਰੀਬਨ ਇੱਕੋ ਜਿਹਾ ਰਿਹਾ।
ਹਾਂਜੀ ਹਾਂਜੀ। ਜੇ ਮੰਨ ਲਓ ਸੁਬਾਹ ਲਾਤੀ ਟਰਾਲੀ ਅਤੇ ਸ਼ਾਮ ਨੂੰ ਵਧੀਆ ਸੇਲ ਹੋ ਗਈ, ਕੋਈ ਦਿੱਕਤ ਨਹੀਂ ਆਈ ਅੱਗੇ ਮੰਡੀ ਦਾ।
ਜੀ। ਤੇ ਤੁਹਾਡੇ ਕੋਲੇ ਵੀ ਦਸ ਦਿਨ ਘੱਟ ਲਏ ਨੇ
ਦਸ ਦਿਨ ਘੱਟ, ਅੱਠ ਮਾਰਚ ਤੋਂ ਦੇਖ ਲਓ ਵੀ ਲਾਈ ਹੋਈ ਮੈਂ ਛੱਬੀ ਦੀ ਸਤਾਈ ਨੂੰ ਵੱਢਤੀ ਸੀਗੀ, ਪੂਰਾ ਵਧੀਆ ਰਹੀ ਆ।
ਜੀ। ਮਤਲਬ ਕੁੱਲ ਮਿਲਾ ਕੇ ਤੁਹਾਡੇ ਨਿਗਾਹ ਦੇ ਵਿੱਚ ਕਾਮਯਾਬ। ਇਸ ਵਾਰ ਤੁਸੀਂ ਰਕਬਾ ਜ਼ਿਆਦਾ, ਤੁਸੀਂ ਤੁਸੀਂ ਗੁਰਦੀਪ ਇਸ ਵਾਰ ਜ਼ਿਆਦਾ ਲਾਓਗੇ ਫਿਰ?
ਹਾਂਜੀ, ਅਸੀਂ ਇਸ ਵਾਰ ਪਿਛਲੇ ਸਾਲ ਸਾਡੇ ਪੰਜ ਕਿੱਲੇ ਸੀ, ਇਸ ਵਾਰ ਅਸੀਂ ਵੀਹ ਕਿੱਲੇ ਲਾਵਾਂਗੇ ਇਹਦੇ, ਜ਼ਿਆਦਾ ਲਾਵਾਂਗੇ।
ਜੀ। ਮਤਲਬ ਜ਼ਿਆਦਾ ਲਾ ਦਿਓਗੇ, ਠੀਕ ਆ।
ਹਾਂਜੀ।
ਤੇ ਬੀ ਇਹਦਾ ਵੀ ਆਸਾਨ ਮਿਲ ਗਿਆ, ਜਿਵੇਂ ਬਲੈਕ ਬਲੂਕ ਹੋਣ ਲੱਗ ਜਾਂਦੀ ਮੌਕੇ ਤੇ,
ਹਾਂ, ਬੀਜ ਤਾਂ ਸਾਨੂੰ ਇਹਦਾ ਆਮ ਮਿਲਦਾ ਤੇ ਦੂਜੀਆਂ ਵੈਰਾਈਟੀਆਂ ਨੂੰ ਬੀਜ ਵੀ ਇਹਦਾ ਸੱਤ ਅੱਠ ਸੌ ਰੁਪਈਆ ਸਸਤਾ ਥੈਲੀ ਮਗਰ
ਬੀ ਸਸਤਾ ਵੀ ਆ।
ਵੀ ਸਸਤਾ।
ਚਲੋ ਮੈਂ ਹੋਰ ਹੋਰ ਭਰਾ ਤੋਂ ਤਜਰਬਾ ਲੈਂਦੇ ਆ। ਵੀਰੇ ਤੁਸੀਂ ਲਾਉਂਦੇ ਆ? ਤੁਹਾਡਾ ਨਾਂ?
ਹਾਂਜੀ, ਆਪਣਾ ਮੇਰਾ ਨਾਮ ਜੀ ਸੁਖਜੋਤ ਸਿੰਘ,
ਸੁਖਜੋਤ ਬਾਈ, ਪਿੰਡ?
ਪਿੰਡ ਰਕਬਾ ਹੈ ਜੀ ਆਪਣਾ।
ਅੱਛਾ, ਤੁਹਾਡਾ ਵੀ ਰਕਬਾ ਹੀ ਆ।
ਹਾਂਜੀ ਹਾਂਜੀ।
ਤੁਹਾਡਾ ਕਿੰਨੇ ਕਿੱਲੇ ਲਾਏ ਸੀ ਪਿਛਲੇ ਸਾਲ?
ਅਸੀਂ ਚਾਰ ਕਿੱਲਿਆਂ ਦੇ ਵਿੱਚ ਡੈਮੋ ਦੇ ਤੌਰ ਤੇ ਲਾਈ ਸੀ, ਕਿਉਂਕਿ ਮੇਰਾ ਸੁਭਾਅ ਜੀ, ਮੈਂ ਕੋਈ ਵੀ ਨਵੇਂ ਬੀਜ ਨੂੰ ਨਾ ਵੱਡੇ ਖੇਤਰਫਲ 'ਚ ਨਹੀਂ ਲਾਉਂਦਾ।
ਜੀ। ਹੂੰ
ਮੈਂ ਹਮੇਸ਼ਾ ਜਿਹੜਾ ਕੋਈ ਵੀ ਨਵਾਂ ਬੀਜ ਆ ਉਹਨੂੰ ਥੋੜ੍ਹੇ ਏਰੀਏ 'ਚ ਲਾ ਕੇ ਚੈੱਕ ਕਰਦਾ ਵੀ ਉਹ ਮੇਰੇ ਖੇਤ ਨੂੰ ਜਿਹੜਾ ਸੂਟ ਕਰਦਾ ਜਾਂ ਨਹੀਂ, ਕਿਉਂਕਿ ਕੋਈ ਵੀ ਵੈਰਾਈਟੀ ਆ ਉਹ ਸਾਰੇ ਖੇਤਾਂ 'ਚ ਕਾਮਯਾਬ ਨਹੀਂ ਹੁੰਦੀ।
ਹੂੰ। ਕਾਮਯਾਬ ਨਹੀਂ ਹੁੰਦੀ।
ਇਸੇ ਕਰਕੇ ਅਸੀਂ ਤਾਂ ਚਾਰ ਕੁ ਕਿੱਲਿਆਂ 'ਚ ਇਹਦਾ ਡੈਮੋ ਲਾਇਆ ਸੀਗਾ ਅਤੇ ਬਹੁਤ ਵਧੀਆ ਸਾਨੂੰ ਇਹਦਾ ਰਿਜ਼ਲਟ ਲੱਗਿਆ ਜੀ।
ਮਤਲਬ ਦਾਣਾ, ਛੱਲੀ, ਟਾਂਡਾ, ਗਰੋਥ ਸਾਰਾ ਕੁਝ
ਹਾਂਜੀ, ਸਾਰਾ ਕੁਛ ਇਹਦਾ ਓਕੇ ਸੀ ਜੀ। ਬਾਕੀ ਸਮੱਸਿਆ ਇਹ ਸੀ ਜੀ ਵੀ ਸਾਡਾ ਥੋੜ੍ਹੀ ਜਿਹੀ ਪਟਾਈ ਹੋ ਗਈ ਸੀ ਲੇਟ, ਅਤੇ ਇਹਦੇ ਕਰਕੇ ਫਿਰ ਸਾਨੂੰ ਜਿਹੜਾ ਸਾਡਾ ਖੇਤ ਆ ਬਾਰਿਸ਼ ਪੈਣ ਕਰਕੇ ਨਾ ਅਸੀਂ ਦਸ ਮਾਰਚ ਨੂੰ ਇਹਦੀ ਬਿਜਾਈ ਕਰੀ ਸੀ।
ਜੀ ਲੇਟ ਕਰੀ
ਹਾਂਜੀ, ਲੇਟ ਬਿਜਾਈ ਕਰੀ ਸੀ ਇਹਦੀ ਦਸ ਮਾਰਚ ਨੂੰ, ਅਤੇ ਇਹ ਮਤਲਬ ਫਿਰ ਵੀ ਜਿਹੜੀਆਂ ਸਾਡੀਆਂ ਮੱਕੀਆਂ ਦਸ ਪੰਦਰਾਂ ਦਿਨ ਪਹਿਲਾਂ ਲੱਗੀਆਂ ਹੋਈਆਂ ਸੀ, ਉਹਨਾਂ ਦੇ ਨਾਲ ਹੀ ਵੱਢੀ ਗਈ ਸੀ ਜੀ, ਉਹਨਾਂ ਦੇ ਬਰਾਬਰ ਹੀ ਵੱਢੀ ਗਈ ਜੀ।
ਜੀ, ਬਰਾਬਰ ਵੱਢ ਲਈ ਤੁਸੀਂ।
ਜਾਣੀ
ਤੇ ਗਰਮੀ ਦਾ ਕਰਕੇ ਕੋਈ ਇਹਦੇ ਕੋਈ ਦਾਣਾ ਮਿਸਿੰਗ ਵਾਲੀ ਗੱਲ ਤਾਂ ਨਹੀਂ ਆਈ, ਜਿਵੇਂ ਛੁੱਲ ਬਈ ਗੁੱਲ ਖਾਲੀ ਰਹਿ ਜਾਂਦੇ ਆ?
ਨਹੀਂ ਨਹੀਂ ਬਾਈ ਜੀ, ਬਹੁਤ ਵਧੀਆ ਇਹਦਾ ਝਾੜ ਰਿਹਾ ਅਤੇ ਆਪਾਂ ਸੁਕਾ ਕੇ ਹੀ ਵੇਚੀ ਆ, ਅਤੇ ਪਰ ਸਾਈਲੇਜ ਦੇ ਵਿੱਚ ਵੀ ਇਹਦੀ ਵਧੀਆ ਹੋਊਗੀ।
ਜੀ ਜੀ
ਆਪਾਂ ਨੂੰ ਚਲੋ ਸਾਈਲੇਜ ਦਾ ਕੋਈ ਤਜਰਬਾ ਤਾਂ ਹੈ ਨਹੀਂ ਆਪਾਂ ਨੂੰ, ਕਿਉਂਕਿ ਆਪਾਂ ਸਾਰਾ ਪਕਾਵੀਂ ਦਾ ਹੀ ਕੰਮ ਕਰਦੇ ਹਾਂ, ਅਤੇ ਜਾਣੀ ਪਰ ਬਹੁਤ ਵਧੀਆ ਰਿਹਾ, ਇਹਦਾ ਰੇਟ ਵੀ ਵਧੀਆ ਮਿਲਿਆ ਆਪਾਂ ਨੂੰ ਜੀ।
ਜੀ ਜੀ ਜੀ
ਅਤੇ ਬਾਕੀ ਖੜ੍ਹੀ ਰਹੀ ਮੱਕੀ, ਜਿਵੇਂ ਹਵਾ ਹਨੇਰੀ 'ਚ ਬਾਕੀ ਵਰਾਇਟੀਆਂ ਟੇਢੀਆਂ ਹੋ ਗਈਆਂ ਸੀਗੀਆਂ, ਇਹ ਡਿੱਗੀ ਵੀ ਹੈ ਨਹੀਂ ਜੀ।
ਜੀ ਇਹ ਟਿੱਗੀ ਨਹੀਂ, ਮਜ਼ਬੂਤ ਸੀ ਟਾਂਡੇ
ਹਾਂਜੀ, ਇਹਦਾ ਟਾਂਡਾ ਵੀ ਮਜ਼ਬੂਤ ਆ ਅਤੇ ਸਾਰੇ ਪੱਖੋਂ ਵਧੀਆ ਲੱਗੀ ਹੈ ਜੀ ਸਾਨੂੰ ਇਹ ਮੱਕੀ।
ਜੀ। ਮਤਲਬ ਤੁਹਾਡਾ ਤਜਰਬਾ ਇਹਦੇ ਪ੍ਰਤੀ ਵਧੀਆ ਰਿਹਾ,
ਹਾਂਜੀ, ਤਜਰਬਾ ਬਹੁਤ ਵਧੀਆ ਰਿਹਾ ਅਤੇ ਐਤਕੀ ਘੱਟੋ ਘੱਟ ਦਸ ਬਾਰਾਂ ਏਕੜ ਇਹਦੇ ਜ਼ਰੂਰ ਲਾਵਾਂਗੇ ਜੀ।
ਵਧਾਉਂਗੇ।
ਹਾਂਜੀ ਹਾਂਜੀ।
ਮੈਂ ਤੁਸੀਂ ਲਾਈ ਸੁਣਿਆ, ਕਿੰਨੇ ਕਿੱਲੇ ਲਾਏ ਸੀ?
ਹਾਂਜੀ, ਲਾਈ ਸੀ। ਅਸੀਂ ਪੰਜ ਕਿੱਲੇ ਲਾਏ ਸੀਗੇ ਜੀ।
ਅੱਛਾ, ਪੰਜ ਕਿੱਲੇ। ਪੰਜਾਂ ਕਿੱਲਿਆਂ ਦਾ ਕੀ ਤਜਰਬਾ ਸੀ ਤੁਹਾਡਾ ਪੂਰਾ?
ਤਜਰਬਾ ਜਿਵੇਂ ਹੁਣ ਮੇਰਾ ਪਿੰਡ ਵੀ ਚੱਕ ਲਾਈਆਂ ਅਤੇ ਹਾਂਜੀ, ਅਸੀਂ ਸਾਨੂੰ ਪਹਿਲਾਂ ਬੀਜ ਨਹੀਂ ਸੀ ਮਿਲਦਾ ਅਤੇ ਬਾਂਸਲ ਸਾਹਿਬ ਨੇ ਸਾਨੂੰ ਬਾਰਾਂ ਗਿਆਰਾਂ ਦਾ ਬੀਜ ਦਿੱਤਾ ਪੰਜਾਂ ਪੰਜਾਂ ਕਿੱਲਿਆਂ ਦਾ।
ਜੀ, ਵੀਰੇ ਵਾਲਾ ਜੀ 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 ਜੀ
ਪਹਿਲਾਂ ਅਸੀਂ ਡਰਦੇ ਸੀਗੇ ਵੀ ਨਵਾਂ ਬੀਜ ਆ ਕਿਹੋ ਜਿਹਾ ਹੋਵੇ। ਮੱਕੀ ਦਾ ਕੱਦ ਵੀ ਵਧੀਆ, ਛੱਲੀ ਵੀ ਵਧੀਆ, ਮੰਡੀ ਦੇ ਵਿੱਚ ਸੌ ਰੁਪਈਆ ਰੇਟ ਵੀ ਵੱਧ ਲੱਗਿਆ ਅਤੇ ਹਫ਼ਤਾ ਦਸ ਦਿਨ ਘੱਟ ਲਏ ਨੇ।
ਜੀ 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 ਜੀ।
ਹਾਂਜੀ
ਮਤਲਬ ਸਾਰਾ ਜਿਹੜਾ ਤਜਰਬਾ ਤੁਹਾਡਾ ਰੇਟ ਵਾਲਾ ਆ, ਜਿੰਨੇ ਤਿੰਨ ਪਿਛਲੇ ਕਿਸਾਨਾਂ ਨੇ ਦੱਸਿਆ ਸੇਮ ਉਹੀ ਰਿਹਾ, ਉਹੀ ਤਜਰਬਾ ਰਿਹਾ ਵੀ ਮਤਲਬ ਤੁਹਾਡੇ ਮਿਹਨਤ ਪੱਲੇ ਪਾਈ ਐ ਇਸ ਬੀ ਨੇ, ਵੀ ਬੀ ਦੇ ਰੇਟ 'ਚ ਵੀ, ਬੀ ਮਿਲਣ ਦੇ ਵਿੱਚ ਵੀ, ਉਹਦੇ ਉੱਗਰਨ 'ਚ ਵੀ, ਸਾਰੇ ਕੁਛ 'ਚ ਵਧੀਆ ਰਿਹਾ।
ਹਾਂਜੀ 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 ਸੇਮ ਉਹ। ਹਾਂਜੀ, ਪਾਈ ਆ ਜੀ, ਪਾਈ ਆ। ਹਾਂਜੀ ਹਾਂਜੀ ਹਾਂਜੀ, ਸਾਰੇ ਕਾਹੇ 'ਚ ਵਧੀਆ। ਹੁਣ ਇਸ ਸਾਲ ਵੀਹ ਕਿੱਲੇ ਲਾਉਣੇ ਆ।
ਇਸ ਸਾਲ ਰਕਬਾ ਵਧਾ ਰਹੇ ਆ।
ਹਾਂਜੀ।
ਬਾਈ ਜੀ, ਤੁਹਾਡਾ ਤਜਰਬਾ ਕੀ ਰਿਹਾ? ਕੋਈ ਸਾਈਲੇਜ ਵਾਸਤੇ ਤੁਸੀਂ ਕੋਈ ਵੇਚਿਆ, ਕੋਈ ਸਾਈਲੇਜ ਤਾਂ ਨਹੀਂ ਪਾਇਆ?
ਮੈਂ ਸੈੱਲ 'ਚ ਵੇਚੀ ਆ ਜੀ, ਦੂਜੀਆਂ ਮੱਕੀਆਂ ਨਾਲੋਂ ਮੇਰਾ ਤਿੰਨ ਤੋਂ ਚਾਰ ਹਜ਼ਾਰ ਰੁਪਈਆ ਕਿੱਲਿਆ ਵੱਧ ਦੇ ਕੇ ਵਧੀਆ ਮੱਕੀ ਮੇਰੀ ਲੈ ਕੇ ਗਿਆ। ਸੈੱਲ 'ਚ ਮੈਂ ਵੇਚੀ ਆ।
ਜੀ? ਮਤਲਬ ਇਹਦਾ ਜਿਹੜਾ ਸਾਈਲੇਜ ਵਾਲਾ ਬੰਦਾ ਉਹ ਕਿਤੇ ਐਂ ਤਾਂ ਐਂ ਕਹਿ ਰਿਹਾ ਕਿ ਅਗਲੀ ਵਾਰ ਨੂੰ ਮੈਨੂੰ ਮੱਕੀ ਦੇ ਦੀਂਗਾ, ਅਗਲੀ ਵਾਰ ਰਗੜਿਆ ਗਿਆ ਐਂ ਕਹਿੰਦਾ?
ਉਹ ਇਸ ਇਸ ਵਾਰ ਮੇਰੀਆਂ ਮਿੰਨਤਾਂ ਕਰ ਰਿਹਾ, ਇਸ ਵਾਰ ਮੈਂ ਪਕਾਵੇਂ ਵੇਚਣੀ ਆ ਵੀ ਮੈਨੂੰ ਮੱਕੀ ਤੇਰੇ ਵਾਲੀ ਹੀ ਲੈਣੀ ਆ ਮੈਂ।
ਅੱਛਾ ਜੀ, ਵੀ ਮਤਲਬ ਉਹਦੇ ਪੱਲੇ ਪਈ ਆ, ਉਹਦੇ ਪੱਲੇ ਪਈ ਆ।
ਹਾਂਜੀ,
ਟਾਂਡਾ ਟੂੰਡਾ ਕਿਵੇਂ ਸੀ?
ਟਾਂਡਾ ਬਹੁਤ ਨਿੱਗਰ ਰਿਹਾ ਪੂਰਾ, ਕੱਦ ਕਾਠ ਵੀ ਐਨ ਮੇਰਾ ਜਾਣੀ ਕਿ ਕੱਦ ਤਕਰੀਬਨ ਛੇ ਫੁੱਟ ਆ, ਜੇ ਮੇਰੇ ਉੱਤੇ ਮੇਰਾ ਇੱਕ ਹੋਰ ਬੰਦਾ ਖੜਾ ਲਈਏ ਛੇ ਫੁੱਟ ਦਾ ਤਾਂ ਉੱਡਾ ਉੱਡੀ ਮੱਕੀ ਸੀ ਮੇਰੀ।
ਜੀ ਜੀ। ਤੇ ਆਜੋ ਆਪਾਂ ਬਾਕੀ ਦੇ ਕਿਸਾਨਾਂ ਤੋਂ ਵੀ ਜਾਣਕਾਰੀ ਲੈ ਲਈ। ਬਾਈ ਜੀ, ਤੁਹਾਡਾ ਪਿੰਡ ਤੁਹਾਡਾ ਪਿੰਡ ਕਿਹੜਾ?
ਵੀਰ ਜੀ, ਮੇਰਾ ਪਿੰਡ ਰਕਬਾ ਵਾ।
ਤੁਹਾਡਾ ਇਹੀ ਪਿੰਡ ਹੈ, ਤੁਸੀਂ ਵੀ ਲਾਈ ਸੀ ਅਗਲੇ ਸਾਲ?
ਹਾਂਜੀ, ਇਹੀ ਪਿੰਡ ਆ। ਮੈਂ ਪਿਛਲੇ ਸਾਲ ਵੀ ਲਾਈ ਸੀ ਅਤੇ ਇੱਕ ਇਹਦੇ ਨਾਲ ਦਾ ਇੱਕ ਹੋਰ ਵੀ ਲਾਇਆ ਸੀ ਅਸੀਂ, ਜਿਹੜਾ ਸ਼ੁਰੂ ਤੋਂ ਪਹਿਲਾਂ ਤੋਂ ਲਾਉਂਦੇ ਆਉਂਦੇ ਹਾਂ ਅਤੇ ਆਪਾਂ ਅਚਾਰ 'ਤੇ ਵੀ ਵੇਚਦੇ ਹਾਂ, ਆਪਾਂ ਆਪਦੇ ਡੰਗਰਾਂ ਨੂੰ ਵੀ ਅਚਾਰ ਪਾਉਂਦੇ ਹਾਂ ਇਹਦਾ।
ਜੀ ਜੀ
ਅਤੇ ਮਤਲਬ ਅਸੀਂ ਵੇਚਿਆ ਤਾਂ ਚੱਲ ਜਿਹਨੂੰ ਵੇਚੀ ਆ ਮੱਕੀ, ਉਹਨੇ ਵੀ ਸਾਨੂੰ ਐਤਕੀ ਪਹਿਲਾਂ ਹੀ ਕਹਿ ਤਾ, ਜਿਵੇਂ ਸੰਦੀਪ ਸਿੰਘ ਨੇ ਦੱਸਿਆ ਵਾ ਵੀ ਉਹ ਆਪਾਂ ਨੂੰ ਕਹਿ ਰਿਹਾ ਵੀ ਜਿੰਨੀ ਮੱਕੀ ਹੈਗੀ ਆ ਮੇਰੀ ਐਤਕੀ, ਕਿਉਂ ਇਹਦਾ ਅਚਾਰ ਵੀ ਵੱਧ ਨਿਕਲਿਆ ਜੀ।
ਹੂੰ ਜੀ ਜੀ ਜੀ
ਅਤੇ ਅੱਗੇ ਆਪਾਂ ਜਿੰਨਾ ਅਚਾਰ ਜਿੰਨੇ ਕਿੱਲਿਆਂ ਦਾ ਆਪਦੀ ਘਰ ਦੀ ਖਾਤਰ ਪਾਉਂਦੇ ਹਾਂ, ਇਸ ਸਾਲ ਸਾਡਾ ਉਹੀ ਜ਼ੈਡ ਐਮ ਬਾਰਾਂ ਗਿਆਰਾਂ ਦਾ ਜਿਹੜਾ ਅਚਾਰ ਆ ਉਹ ਤਕਰੀਬਨ ਦਸ ਪੰਦਰਾਂ ਦਿਨ ਵੱਧ ਚੱਲ ਜੂਗਾ ਜੀ।
ਜੀ ਜੀ
ਠੀਕ ਹੈ ਜੀ।
ਠੀਕ ਹੈ।
ਜੀ ਇਹ
ਅਗਲੇ ਸਾਲ ਜਿੰਨਾ ਰਕਬਾ ਲਾਇਆ ਸੀ ਪਿਛਲੇ ਸਾਲ ਉਦੋਂ ਜ਼ਿਆਦਾ ਲਾਉਂਗੇ?
ਹਾਂ, ਐਤਕੀ ਸਾਰੀ ਤਕਰੀਬਨ ਇਹੀ ਲਾਉਣੀ ਹੈ ਜੀ ਵੱਧ ਆਪਾਂ।
ਮੈਂ ਲੱਗਿਆ ਵਾ ਦੇਖ ਕੇ ਜਾਊਂਗਾ।
ਮੈਂ ਕਿਹਾ ਜਦੋਂ ਮਰਜ਼ੀ ਆ ਜਾਓ ਜੀ, ਕੋਈ ਚੱਕਰ ਹੀ ਨਹੀਂ ਆਪਾਂ ਨੂੰ ਵੀਰ ਜੀ, ਜਦੋਂ ਮਰਜ਼ੀ।
ਬਸ ਠੀਕ ਹੈ, ਪੱਕਾ ਪੱਕਾ। ਹਾਂ, ਵੈਸੇ ਜਿੰਨਾ ਤੁਸੀਂ ਤੁਸੀਂ ਮੈਂਬਰ ਸਾਹਿਬ ਵੀ ਆ, ਬਸ ਫਿਰ ਤਾਂ ਪੰਚਾਇਤ ਦੀ ਗਵਾਹੀ ਪੈ ਗਈ, ਬਸ ਗੱਲ ਹੀ ਮੁੱਕ ਗਈ।
ਹਾਂਜੀ ਹਾਂਜੀ, ਬਸ ਜਦੋਂ ਮਰਜ਼ੀ ਆ ਜਾਓ ਜੀ।
ਹਾਂ, ਫਿਰ ਤਾਂ ਪੰਚਾਇਤ ਤਾਂ ਕਹਿੰਦੇ ਹਾਥੀ ਦੀ ਪੈੜ 'ਚ ਸਾਰੇ ਪੈੜਾਂ ਹੀ ਆ ਜਾਂਦੀਆਂ।
ਬਸ ਬਸ ਹੁਣ ਬਹੁਤ ਹੋ ਗਿਆ।
ਠੀਕ ਹੈ ਜੀ, ਸਹੀ ਹੋ ਗਿਆ। ਤੁਸੀਂ ਜਿੰਨੀਆਂ ਗੱਲਾਂ ਇਹਨਾਂ ਨੇ ਕਹੀਆਂ ਸਹਿਮਤ ਆ?
ਬਸ ਉਹ ਹਾਂ, ਬਿਲਕੁਲ ਸਹਿਮਤ ਹਾਂ, ਬਿਲਕੁਲ ਪੂਰੀਆਂ ਸਹਿਮਤ।
ਸਹੀ ਹੈ ਜੀ ਇਹਨਾਂ ਦਾ। ਮੈਂ ਕਿਹਾ ਚਾਚੇ ਦੀ ਮੋਹਰ ਲਵਾ ਲਈਏ ਤੁਹਾਡੀਆਂ ਗੱਲਾਂ ਦੇ ਉੱਤੇ, ਹਨਾ। ਤੇ ਬਹੁਤ ਮਿਹਰਬਾਨੀ। ਮੈਂ ਅਸਲ ਦੇ ਵਿੱਚ ਨਾ ਹੁਣ ਮੇਰਾ ਇੱਕ ਮੇਰਾ ਮਨ ਕਹਿੰਦਾ ਆਪਦਾ ਅੰਦਰਲਾ ਕਿ ਮੈਂ ਕਿਸੇ ਦੁਕਾਨਦਾਰ ਨੂੰ ਵੀ ਮਿਲਾਂ। ਦੁਕਾਨਦਾਰ ਕੋਲੇ ਵੀ ਆਪਣਾ ਇੱਕ ਰਿਵਿਊ ਹੁੰਦਾ, ਕਿਉਂਕਿ ਦੁਕਾਨਦਾਰ ਕਿਸੇ ਇੱਕ ਕੰਪਨੀ ਦਾ ਨਹੀਂ ਹੁੰਦਾ, ਦੁਕਾਨਦਾਰ ਸਾਰੀਆਂ ਕੰਪਨੀਆਂ ਦਾ ਇਹ ਬੀ ਵੇਚਦਾ ਹੁੰਦਾ। ਪਰ ਮੇਰਾ ਮੰਨਣਾ ਵੀ ਕਿਸਾਨਾਂ ਨੇ ਲਾਉਣੀ ਹੈ ਤਾਂ ਇੱਕ ਦੁਕਾਨਦਾਰ ਨੂੰ ਮਿਲਿਆ ਜਾਵੇ, ਜਿਹੜਾ ਦੁਕਾਨਦਾਰ ਸਾਨੂੰ ਦੱਸੇ ਵੀ ਇਸ ਮੱਕੀ ਪ੍ਰਤੀ ਕੀ ਰਿਵਿਊ ਆ, ਕੀ ਉਹ ਰਿਕਮੈਂਡ ਕਰਦੇ ਆ, ਕੰਪਨੀ ਵਾਲੇ ਉਹਨਾਂ ਨੂੰ ਕੀ ਕਹਿੰਦੇ ਆ, ਕਿ ਕਿਸਾਨਾਂ ਨੂੰ ਕੀ ਕਹਿਣਾ। ਆਪਾਂ ਉਹਨਾਂ ਨਾਲ ਵੀ ਗੱਲ ਕਰਦੇ। ਲੈ ਵੀ ਆਪਣੇ ਨਾਲ ਹੁਣ ਹੈਗੇ ਦੁਕਾਨਦਾਰ, ਬਾਈ ਦਾ ਨਾਂ ਹੈਗਾ ਲਵਿਸ਼ ਬਾਂਸਲ ਸੀਡ ਵਾਲੇ, ਮੁੱਲਾਪੁਰ ਦੇ ਵਿੱਚ ਬਹੁਤ ਮਸ਼ਹੂਰ ਦੁਕਾਨ ਆ, ਜਿਹੜੇ ਸਾਰੇ ਤਰ੍ਹਾਂ ਦੇ ਬੀਜ ਵੇਚਦੇ ਆ। ਵੀਰੇ, ਅਸੀਂ ਗੱਲ ਕੀਤੀ ਆਹ ਜਿਹੜਾ ਹੈਗਾ ਬਾਰਾਂ ਗਿਆਰਾਂ ਬੀ ਦੀ, ਤਾਂ ਮੈਨੂੰ ਇਹਦੇ ਬਾਰੇ ਪਹਿਲਾਂ ਤਾਂ ਇਉਂ ਦੱਸੋ ਵੀ ਕਿਸਾਨਾਂ ਦਾ ਕੀ ਰਿਵਿਊ ਆ, ਕਿਉਂਕਿ ਪਿਛਲੀ ਵਾਰ ਤੁਸੀਂ ਆਪਣੇ ਜਿਹੜਾ ਤੁਹਾਡਾ ਇੱਕ ਵਿਸ਼ਵਾਸ ਬਣਿਆ ਹੋਇਆ ਤੁਸੀਂ ਉਹ 'ਤੇ ਵੇਚਤਾ, ਕਿਸਾਨਾਂ ਨੂੰ ਇਹਦੇ ਬਾਰੇ ਕੁਝ ਨਹੀਂ ਸੀ ਪਤਾ।
ਹਾਂਜੀ, ਠੀਕ ਹੈ ਜੀ। ਹਾਂਜੀ,
ਇੱਕ ਕਿਸਾਨਾਂ ਨੇ ਉਹਦੇ ਬਦਲੇ ਰਿਵਿਊ ਦਿੱਤੇ ਕਿ ਘੈਂਟ ਆ, ਪਰ ਤੁਹਾਨੂੰ ਵੀ ਆ ਕੇ ਕੁਝ ਕਿਸਾਨਾਂ ਨੇ ਮਾੜੇ ਵੀ ਦਿੱਤੇ ਹੋਣਗੇ, ਜੇ ਚੰਗੇ ਦਿੱਤੇ, ਕੋਈ ਮਾੜਾ ਰਿਵਿਊ ਆਇਆ ਇਹਦਾ?
ਠੀਕ ਹੈ। ਨਹੀਂ ਜੀ, ਮਾੜਾ ਵਿਊ ਕੋਈ ਨਹੀਂ ਆਇਆ ਸਾਡੇ ਕੋਲ।
ਜੀ,
ਇਸ ਵਾਰ ਅਸੀਂ ਇਹ ਹੈਰਾਨ ਹੋ ਰਹੇ ਹਾਂ ਕਿ ਇੱਕ ਤਰਫਾ ਡਿਮਾਂਡ ਆ ਰਹੀ ਹੈ ਬੀ ਦੀ, ਇਸ ਬੀ ਦੀ।
ਇਸ ਬੀ ਦੀ। ਜੀ
ਮਤਲਬ ਜਿਹੜੇ ਪਪੂਲਰ ਮੱਕੀਆਂ ਲਾਉਂਦੇ ਆ ਰਹੇ ਆ ਬਹੁਤ ਸਾਲਾਂ ਤੋਂ, ਜਿਹੜੇ ਕਹਿੰਦੇ ਆ ਕਿ ਬਸ ਅਸੀਂ ਇਹੀ ਲਾਣੀ ਹੈ।
ਜੀ
ਕੁਝ ਫਾਰਮਰ ਇੱਥੇ ਵੀ ਸੀ ਮੌਜੂਦ ਅੱਜ, ਉਹ ਬਾਈ ਨੇਮ ਸਾਡੇ ਤੋਂ ਆ ਕੇ ਬਾਰਾਂ ਗਿਆਰਾਂ ਮੰਗ ਰਹੇ ਆ।
ਜੀ
ਉਹਦੇ ਕੁਝ ਕਾਰਨ ਹੈ, ਉਹ ਤੁਹਾਨੂੰ ਮੈਂ ਦੱਸ ਸਕਦਾ ਉਹਦੇ ਕੀ ਕੀ ਹੈ।
ਜੀ ਜੀ
ਮੇਨ ਇੱਕ ਹੈਗਾ ਵਾ ਕਿ ਇਹਦਾ ਜਿਹੜਾ ਟਾਂਡਾ ਵਾ ਬਹੁਤ ਮੋਟਾ, ਆਮ ਮੱਕੀਆਂ ਨਾਲੋਂ ਟਾਈਮ ਦਸ ਤੋਂ ਪੰਦਰਾਂ ਦਿਨ ਘੱਟ ਲੈਂਦੀ ਹੈ।
ਜੀ ਘੱਟ ਲੈਂਦੀ ਹੈ, ਡਿੱਗੀ ਨਹੀਂ।
ਠੀਕ ਹੈ, ਡਿੱਗੀ ਨਹੀਂ ਗੀ। ਠੀਕ ਹੈ ਜੀ। ਦੂਜੀ ਚੀਜ਼ ਇਹਦੇ 'ਚ ਇੱਕ ਖਾਸੀਅਤ ਹੋਰ ਹੈ ਕਿ ਜਿਹੜਾ ਇਹਦਾ ਮੰਡੀਕਰਨ ਹੈ ਨਾ, ਉਹ ਬਹੁਤ ਵਧੀਆ।
ਜੀ,
ਕਿਉਂਕਿ ਇਹਦਾ ਦਾਣਾ ਵਾ ਮੋਟਾ ਮੱਕ ਵਰਗਾ।
ਕਹਿੰਦੇ ਮਹਿੰਗੀ ਵੀ ਵਿਕੀ ਆ, ਇੱਕ ਕਿਸਾਨ ਨੇ ਸਾਨੂੰ ਦੱਸਿਆ ਦੋ ਨੇ, ਕਹਿੰਦੇ ਮਹਿੰਗੀ ਵਿਕੀ ਆ ਪਕਾਮੀ ਚ।
ਦੇਖੋ ਜੀ, ਹਾਂਜੀ, ਪੰਜਾਹ ਤੋਂ ਸੌ ਰੁਪਈਆ ਰੇਟ ਤਾਂ ਮੇਰੀ ਮੰਡੀ 'ਚ ਹੀ ਦੁਕਾਨ ਆ, ਮੇਰੇ ਸਾਹਮਣੇ ਹੀ ਬੋਲੀ ਲੱਗਦੀ ਹੈ, ਆੜ੍ਹਤੀਏ ਮੇਰੇ ਕੋਲ ਹੁੰਦੇ ਆ, ਮੈਂ ਦੇਖਦਾ ਆ ਰਿਹਾ ਕਿ ਪੰਜਾਹ ਤੋਂ ਸੌ ਰੁਪਏ ਤਾਂ ਘੱਟੋ ਘੱਟ ਰੇਟ ਦਾ ਫਰਕ ਹੈਗਾ ਹੀ ਹੈ।
ਜੀ ਜੀ
ਆ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਸਕਦਾ ਕਿ ਜੇ ਪੈਂਤੀ ਕੁਆਂਟਲ ਮੱਕੀ ਨਿਕਲ ਰਹੀ ਆ, ਪੰਜਾਹ ਰੁਪਏ ਮੰਨ ਲੈਂਦੇ ਆਪਾਂ, ਤਾਂ ਸਤਾਰਾਂ ਅਠਾਰਾਂ ਸੌ ਰੁਪਈਆ ਤਾਂ ਕਿੱਲੇ ਦਾ ਫਾਰਮਰ ਦਾ ਇੱਕ ਰੇਟ ਲੱਗਣ 'ਚ ਹੀ ਕਿੱਲੇ ਮਗਰ ਫਰਕ ਪੈ ਗਿਆ, ਜੋ ਕਿ ਉਹਦੀ ਇੱਕ ਐਡੀਸ਼ਨਲ ਆਮਦਨ ਆ।
ਜੀ। ਇੱਕ ਇੱਕ ਬਾਈ ਮੈਨੂੰ ਬੰਸਲ ਸਾਹਿਬ ਇੱਕ ਗੱਲ ਹੋਰ ਦੱਸੋ, ਕਿੰਨੀ ਤੋਂ ਕਿੰਨੀ ਤਰੀਕ ਤੱਕ ਤੁਹਾਡਾ ਬਿਜਾਉਣ ਦਾ ਤਜਰਬਾ ਰਿਹਾ?
ਹਾਂਜੀ
ਕਿਉਂਕਿ ਹਰੇਕ ਬੰਦੇ ਨੇ ਤਾਂ ਜਿਹੜੇ ਪੰਜ ਕਿਸਾਨਾਂ ਨੇ ਛੇਆਂ ਨੇ ਗੱਲ ਕਰਤੀ ਇੰਨੀ ਤਰੀਕ 'ਚ ਬੀਜਣੀ ਨਹੀਂ, ਕਈਆਂ ਨੇ ਇਦੋਂ ਵੀ ਲੇਟ ਜਾਣਾ, ਤਾਂ ਇਹ ਲੇਟ ਬੀਜਣ ਦਾ ਹੈ ਤਜਰਬਾ ਜਾਂ ਇਸੇ ਕੰਪਨੀ ਦਾ ਕੋਈ ਹੋਰ ਬੀ ਆਉਂਦਾ ਜਿਹੜਾ ਲੇਟ ਵਧੀਆ ਨਿਕਲਦਾ?
ਹਾਂਜੀ ਹਾਂਜੀ। ਪਿਛਲੇ ਸਾਲ ਜੀ ਅਸੀਂ ਇਹ ਵੀਹ ਮਾਰਚ ਤੱਕ ਲਗਵਾਈ ਆ।
ਤੇ ਵੀਹ ਮਾਰਚ ਤੱਕ ਇਹੀ ਬਾਰਾਂ ਗਿਆਰਾਂ ਹੀ ਵਧੀਆ ਹੋ ਗਈ ਆ।
ਹਾਂਜੀ, ਵੀਹ ਮਾਰਚ ਨੂੰ ਲਾ ਕੇ ਵੀ ਇਹ ਪੈਂਤੀ ਤੋਂ ਚਾਲੀ ਕੁਆਂਟਲ ਸੁੱਕੀ ਮੱਕੀ ਆਈ ਹੈ।
ਹੂੰ
ਇਹ 'ਚ ਸਾਨੂੰ ਇੱਕ ਗੱਲ ਦਾ ਹੌਸਲਾ ਵਾ, ਸਾਨੂੰ ਕੰਪਨੀ ਕਲੀਅਰ ਕੱਟ ਕਹਿ ਦਿੰਦੀ ਹੈ ਜੀ ਕਿ ਇੰਨਾ ਬੈਗ ਹੀ ਹੈ, ਉਸ ਤੋਂ ਬਾਅਦ ਜਵਾਬ ਦੇਣਾ ਸ਼ੁਰੂ ਕਰਦੀ ਉਹ, ਪਰ ਅੱਜ ਤੱਕ ਇਹ ਹੋਇਆ ਨਹੀਂ।
ਹੂੰ ਹੂੰ ਹਾਂ ਵੀ ਨਿਊਟਰੈਂਟਾ ਦਾ ਤੁਸੀਂ ਬਾਰਾਂ ਗਿਆਰਾਂ ਵੀ ਆ ਕੇ ਮੰਗ ਸਕਦੇ ਆ, ਤੁਸੀਂ ਨੇੜੇ ਦੇ ਡਿਸਟ੍ਰੀਬਿਊਟਰ ਤੋਂ ਮੰਗ ਸਕਦੇ ਆ, ਉਹਨੂੰ ਮਿਲੂਗਾ।
ਪਰ ਓਰੀਜਨਲ ਦੀ ਗਾਰੰਟੀ ਹੈ, ਡੁਪਲੀਕੇਸੀ ਦਾ ਚਾਂਸ ਕੋਈ ਨਹੀਂ ਇਹਦੇ 'ਚ। ਮੰਗ ਸਕਦੇ ਹੋ, ਅਵੇਲੇਬਿਲਟੀ ਮਿਲੂਗੀ। ਹਾਂਜੀ ਹਾਂਜੀ ਮਿਲੂ।
ਝਾੜ ਦੇ ਨਾਲ ਨਾਲ ਸਾਈਲੇਜ ਦਾ ਵੀ ਤਜਰਬਾ ਰਿਹਾ ਹੋਊਗਾ ਤੁਹਾਡਾ, ਸਾਈਲੇਜ ਦਾ ਕੀ ਝਾੜ ਆਇਆ?
ਹਾਂਜੀ ਹਾਂਜੀ
ਵੈਸੇ ਕਿਸਾਨਾਂ ਨੇ ਦੱਸਿਆ ਚੰਗਾ ਆਇਆ, ਪਰ ਤੁਹਾਡੇ ਕੋਲ ਤਾਂ ਕੋਈ ਤੋਲ ਆਇਆ ਹੀ ਹੋਊਗਾ ਵੀ ਇੱਥੋਂ ਤੱਕ ਇੱਥੋਂ ਤੱਕ ਨਿਕਲਦਾ, ਇੱਥੋਂ ਲੈ ਕੇ ਇੱਥੋਂ ਤੱਕ।
ਹਾਂਜੀ।
ਜੀ
ਤੇ ਜਿੰਨੇ ਫਾਰਮਰਾਂ ਨੇ ਸਾਈਲੇਜ ਚਲਾਈ ਸੀਗੀ, ਦੋ ਸੌ ਤੋਂ ਢਾਈ ਸੌ ਕੁਆਂਟਲ ਦੇ ਵਿੱਚ ਯੀਲਡ ਆਈ ਹੈ, ਇਹਦੀ ਝਾੜ ਆਇਆ ਵਾ, ਠੀਕ ਹੈ।
ਜੀ।
ਬਾਕੀ ਮੇਨ ਹੁੰਦਾ ਜੀ ਸਪਰੇਆਂ ਦੇ ਸਿਰ ਤੇ, ਮਿਹਨਤ ਦੇ ਸਿਰ ਤੇ ਵੀ ਆ। ਇੱਕ ਹੋਰ ਸਾਡੇ ਕੋਲ ਜੋ ਪੁਆਇੰਟ ਫਾਰਮਰ ਦਾ ਆਉਂਦਾ ਵਾ ਕਿ ਇਹਨੂੰ ਆਮ ਮੱਕੀਆਂ ਨਾਲੋਂ ਕੀੜੇ ਦਾ ਅਟੈਕ ਬਹੁਤ ਘੱਟ ਆਇਆ।
ਵੀ ਬੀਜ ਚ ਸੋਧ ਜ਼ਿਆਦਾ,
ਜੇ ਦੂਜੇ ਹਾਂ ਬੀਜ ਸੋਧ ਜ਼ਿਆਦਾ ਵਾ, ਟਾਈਮ ਘੱਟ ਲੈਂਦੀ ਹੈ। ਜੇ ਆਮ ਨੂੰ ਤਿੰਨ ਸਪਰੇਆਂ ਤਾਂ ਇਹ ਇੱਕ ਮੰਗਦੀ ਹੈ ਜਾਂ ਦੋ ਮੰਗਦੀ ਹੈ।
ਵੀ ਜਦੋਂ ਦਸ ਦਿਨ ਘਟ ਗਏ ਤਾਂ ਨੈਚੁਰਲ ਗੱਲ ਹੈ, ਇੱਕ ਸਪਰੇਅ ਘਟ ਗਈ, ਇੱਕ ਸਪਰੇਅ ਵੀ ਘਟ ਗਈ, ਦੋ ਪਾਣੀ ਵੀ ਘਟ ਗਏ।
ਓਬਵੀਅਸਲੀ ਇੱਕ ਸਪਰੇਅ ਘੱਟ ਗਈ, ਦੋ ਪਾਣੀ ਵੀ ਘੱਟ ਗਏ। ਪਰ ਇਹ ਜਦੋਂ ਕੋਈ ਫਾਰਮਰ ਲਾਊਗਾ ਪਤਾ ਉਹਨੂੰ ਤਾਂ ਹੀ ਲੱਗੂਗਾ, ਕਿਉਂਕਿ ਅਸੀਂ ਵੀ ਜਿਹੜਾ ਡਾਟਾ ਤੁਹਾਨੂੰ ਦੇ ਰਹੇ ਹਾਂ, ਜਿਹੜੇ ਸਾਡੇ ਫਾਰਮਰ ਆਉਂਦੇ ਆ, ਵਿਚਾਰ ਵਟਾਂਦਰਾ ਕਰਦੇ ਆ ਜਾਂ ਮੰਗਦੇ ਆ, ਅਸੀਂ ਵੀ ਪੁੱਛਦੇ ਆ ਕਿ ਕੀ ਖਾਸੀਅਤ ਲੱਗੀ ਕਿ ਇੱਕ ਤਰਫਾ ਹੀ ਤੁਸੀਂ ਇਹ ਮੱਕੀ ਮੰਗ ਰਹੇ ਹੋ, ਹੋਰ ਕੋਈ ਲਾਉਣ ਨੂੰ ਤਿਆਰ ਨਹੀਂ, ਤਾਂ ਉਹ ਪੁਆਇੰਟ ਉਹੀ ਦੱਸਦੇ ਆ।
ਹੂੰ ਜੀ ਜੀ
ਤੇ ਇਹ ਚੀਜ਼ ਸਾਨੂੰ ਬਹੁਤ ਬਹੁਤ ਮੱਕੀ 'ਚ ਖੂਬੀ ਹੈ, ਤਾਂ ਅਸੀਂ ਇਹੀ ਸਿਫਾਰਿਸ਼ ਕਰਦੇ ਹਾਂ ਕਿ ਇਹਨੂੰ ਜ਼ਰੂਰ ਲਗਾਓ, ਚਾਹੇ ਦੋ ਕਿੱਲੇ ਲਗਾਓ, ਪਰ ਇੱਕ ਵਾਰ ਲਗਾਓ ਸਹੀ, ਪਤਾ ਤਾਂ ਹੀ ਲੱਗੇਗਾ।
ਜੀ ਜੀ ਜੀ। ਲੈ ਵੀ ਸੱਜਣੋ, ਜੇ ਤੁਸੀਂ ਵੀ ਨਿਊਟਰੈਂਟਾ ਦਾ ਵੀ ਲੈਣਾ ਚਾਹੁੰਦੇ, ਤੁਸੀਂ ਨੇੜੇ ਦੇ ਡੀਲਰ ਤੋਂ ਮੰਗ ਸਕਦੇ ਆ ਬਾਰਾਂ ਗਿਆਰਾਂ ਵੀ। ਤੇ ਜਿਹੜੇ ਨੰਬਰ ਸਕਰੀਨ ਤੇ ਦਿਖਾਈ ਦੇ ਰਿਹਾ, ਜੇ ਤੁਹਾਨੂੰ ਕੋਈ ਵੀ ਮੁਸ਼ਕਲ ਆਉਂਦੀ ਹੈ ਜਾਂ ਬੀਜਣ ਤੋਂ ਬਾਅਦ ਵੀ ਤੁਹਾਨੂੰ ਕੋਈ ਸਮੱਸਿਆ ਆਉਂਦੀ ਹੈ, ਤਾਂ ਤੁਸੀਂ ਉਹ ਨੰਬਰ ਨੰਬਰ ਡਾਇਲ ਕਰਕੇ ਉਹ ਤੇ ਵੀ ਮੱਕੀ ਨਾਲ ਸੰਬੰਧਿਤ ਜਾਣਕਾਰੀ ਲੈ ਸਕਦੇ ਆ।